ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰ ਆਪਾਂ ਆਰੰਭ ਕੀਤੀ ਹੈ। ਹੁਣ ਤੱਕ ਸਤਿਗੁਰਾਂ ਦੇ ਅਠਾਰਾਂ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਆਪਾਂ ਜਿਸ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ, ਇਹ ਲੜੀਵਾਰ ਉੱਨੀਵਾਂ ਸ਼ਲੋਕ ਹੈ। ਆਓ ਇਸ ਸ਼ਲੋਕ ਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ। ਕਹਿੰਦੇ ਜਿਸ ਪ੍ਰਾਨੀ ਨੇ, ਭਾਵ ਜਿਸ ਮਨੁੱਖ ਨੇ, ਪ੍ਰਾਨੀ ਦਾ ਅਰਥ ਹੁੰਦਾ ਮਨੁੱਖ, ਪ੍ਰਾਨਾਂ ਦੇ ਸਹਾਰੇ ਜਿਉਣ ਵਾਲਾ। ਕਹਿੰਦੇ ਜਿਸ ਮਨੁੱਖ ਨੇ ਆਪਣੇ ਅੰਦਰੋਂ ਹਉਮੈ ਛੱਡ ਦਿੱਤੀ, ਹਉਮੈ ਤਿਆਗ ਦਿੱਤੀ, ਕਰਤਾ ਰਾਮ ਪਛਾਣ, ਭਾਵ ਕਰਤੇ ਨੂੰ ਪਛਾਣ ਲਿਆ, ਉਸ ਰਮੇ ਹੋਏ ਮਾਲਕ ਦੇ ਨਾਲ ਜਾਣ ਪਛਾਣ ਬਣਾ ਲਈ। ਰਾਮ ਦਾ ਅਰਥ ਹੈ ਰਮਿਆ ਹੋਇਆ ਮਾਲਕ, ਤੇ ਕਰਤਾ ਦਾ ਅਰਥ ਹੈ ਕਰਨਹਾਰ, ਭਾਵ ਜਿਹਨੇ ਸਭ ਕੁਝ ਸਿਰਜਿਆ ਹੋਇਆ ਹੈ, ਜਿਹਨੇ ਸਭ ਕੁਝ ਬਣਾਇਆ ਹੋਇਆ ਹੈ। ਹੁਣ ਸਾਧ ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਤੋਂ ਪੜ੍ਹਦੇ ਹਾਂ, ਗੁਰਬਾਣੀ ਨੇ ਆਖਿਆ ਉਹ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਜਿਹਨੇ ਸਭ ਕੁਝ ਬਣਾਇਆ ਹੋਇਆ ਹੈ, ਜਿਸ ਦਾ ਕੀਤਾ ਸਭ ਕੁਝ ਹੋ ਰਿਹਾ ਹੈ। ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ। ਸਤਿਗੁਰੂ ਜੀ ਕਹਿੰਦੇ ਕਰਨ ਵਾਲਾ ਉਹ ਪਰਮੇਸ਼ਰ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਦੂਜੀ ਹੋਰ ਕੋਈ ਵੀ ਹਸਤੀ ਨਹੀਂ ਹੈ। ਦੂਜਾ ਸਾਨੂੰ ਹੋਰ ਇਸ ਸੰਸਾਰ ਵਿੱਚ ਮਹਾਰਾਜ ਕਹਿੰਦੇ ਕੋਈ ਵੀ ਨਹੀਂ ਹੈ, ਕੇਵਲ ਤੇ ਕੇਵਲ ਕਰਤਾ ਪੁਰਖ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੀ ਹੈ। ਤੇ ਹੁਣ ਜਿਸ ਮਾਲਕ ਨੇ ਸਭ ਨੂੰ ਬਣਾਇਆ, ਉਹ ਇਸ ਉਹ ਮਾਲਕ ਇਸ ਸੰਸਾਰ ਤੋਂ ਦੂਰ ਨਹੀਂ, ਉਹ ਕਰਤਾ ਆਪਣੀ ਕਾਇਨਾਤ ਦੇ ਵਿੱਚ ਹੀ ਬੈਠਾ ਹੋਇਆ ਹੈ। ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਲ ਸੋਏ। ਜਲ ਵਿੱਚ, ਥਲ ਵਿੱਚ, ਮਹੀਲ ਵਿੱਚ, ਭਾਵ ਸਭ ਕਿਤੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸਿਆ ਹੋਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਐਸੇ ਮਾਲਕ ਤੋਂ ਵਾਰਨੇ ਜਾਈਏ, ਐਸੇ ਮਾਲਕ ਤੋਂ ਬਲਿਹਾਰੇ ਜਾਣਾ ਚਾਹੀਦਾ ਹੈ, ਜਿਹੜਾ ਮਾਲਕ ਇੱਕ ਹੋ ਕੇ ਤੇ ਅਨੇਕਾਂ ਥਾਵਾਂ ਤੇ ਵਸਿਆ ਹੋਇਆ ਹੈ। ਤੇ ਸਾਧ ਸੰਗਤ ਜੀ, ਨੌਵੇਂ ਗੁਰਦੇਵ ਜੀ ਵੀ ਸਾਨੂੰ ਇਹ ਸਮਝਾ ਰਹੇ ਨੇ ਕਿ ਜਿਸ ਮਨੁੱਖ ਨੇ ਕਰਤੇ ਪੁਰਖ ਨੂੰ, ਕਰਤੇ ਦੇ ਨਾਲ, ਉਸ ਰਮੇ ਹੋਏ ਮਾਲਕ ਦੇ ਨਾਲ ਜਾਣ ਪਛਾਣ ਬਣਾ ਲਈ, ਭਾਵ ਉਸ ਕਰਤੇ ਪੁਰਖ ਦਾ ਪਤਾ ਲੱਗ ਗਿਆ ਕਿ ਉਹ ਮਾਲਕ ਸਭ ਥਾਵਾਂ ਤੇ ਵਸਿਆ ਹੋਇਆ ਹੈ, ਹਰੇਕ ਘਟ ਘਟ ਦੇ ਵਿੱਚ, ਹਰੇਕ ਸਰੀਰ ਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ ਹੈ। ਕਹਿੰਦੇ ਫਿਰ ਉਸ ਮਨੁੱਖ ਦੇ ਅੰਦਰੋਂ ਹਉਮੈ, ਅਪਣੱਤ, ਹੰਕਾਰ ਦੂਰ ਹੋ ਜਾਂਦਾ ਹੈ। ਤੇ ਜਿਤਨਾ ਚਿਰ ਮਨੁੱਖ ਉਸ ਇੱਕ ਨੂੰ ਬੁੱਝਦਾ ਨਹੀਂ, ਉਸ ਇੱਕ ਨੂੰ ਸਮਝਦਾ ਨਹੀਂ, ਉਸ ਇੱਕ ਦੇ ਨਾਲ ਜਾਣ ਪਛਾਣ ਨਹੀਂ ਬਣਾਉਂਦਾ, ਓਨਾ ਚਿਰ ਮਨੁੱਖ ਹਉਮੈ ਵਿੱਚ, ਹੰਕਾਰ ਦੇ ਵਿੱਚ ਫੁੱਲਿਆ ਫਿਰਦਾ ਹੈ। ਤੇ ਸਾਧ ਸੰਗਤ, ਗੁਰਬਾਣੀ ਅੰਦਰ ਸਤਿਗੁਰਾਂ ਨੇ ਆਖਿਆ ਜਿਹੜਾ ਹਉਮੈ ਦਾ ਰੋਗ ਮਨੁੱਖ ਨੂੰ ਲੱਗਿਆ ਲੱਗਾ ਹੋਇਆ ਹੈ, ਕਿਉਂਕਿ ਜਿਹੜਾ ਹਉਮੈ ਦਾ ਰੋਗ ਹੈ ਨਾ, ਸਤਿਗੁਰ ਜੀ ਕਹਿੰਦੇ ਇਹ ਮਨੁੱਖ ਦੇ ਹਿੱਸੇ ਆਇਆ ਹੈ। ਹਉਮੈ ਰੋਗ ਮਾਨੁਖ ਕੋ ਦੀਨਾ, ਕਹਿੰਦੇ ਮਨੁੱਖ ਦੇ ਹਿੱਸੇ ਆਇਆ ਹੈ ਹਉਮੈ ਦਾ ਰੋਗ। ਤੇ ਜਿਸ ਮਨੁੱਖ ਨੂੰ ਹਉਮੈ ਦਾ ਰੋਗ ਲੱਗ ਗਿਆ, ਇਹ ਹਉਮੈ ਦਾ ਰੋਗ ਕੋਈ ਛੋਟਾ ਨਹੀਂ। ਸਾਹਿਬ ਕਹਿੰਦੇ ਹਉਮੈ ਦੀਰਘ ਰੋਗ ਹੈ। ਦੀਰਘ ਦਾ ਅਰਥ ਹੁੰਦਾ ਵੱਡਾ। ਜਿਹੜਾ ਹਉਮੈ ਦਾ ਰੋਗ ਹੈ ਨਾ, ਸਾਧ ਸੰਗਤ, ਗੁਰਬਾਣੀ ਕਹਿੰਦੀ ਹੈ ਇਹ ਹਉਮੈ ਦਾ ਰੋਗ ਬੜਾ ਵੱਡਾ ਹੈ। ਤੇ ਸਾਧ ਸੰਗਤ ਜੀ, ਜਿਸ ਤਰ੍ਹਾਂ ਸਾਡੇ ਸਰੀਰ ਨੂੰ ਕੋਈ ਰੋਗ ਲੱਗ ਜਾਵੇ, ਸਰੀਰ ਨੂੰ ਕੋਈ ਪ੍ਰੋਬਲਮ ਆ ਜਾਵੇ, ਤੇ ਅਸੀਂ ਆਪਣੇ ਰੋਗ ਦਾ, ਆਪਣੀ ਬਿਮਾਰੀ ਦਾ, ਆਪਣੀ ਪ੍ਰੋਬਲਮ ਦਾ ਇਲਾਜ ਕਰਾਉਣ ਵਾਸਤੇ ਕਿਸੇ ਵੈਦ ਦੇ ਕੋਲ, ਕਿਸੇ ਡਾਕਟਰ ਦੇ ਕੋਲ ਜਾਂਦੇ ਹਾਂ। ਤੇ ਇਸੇ ਤਰ੍ਹਾਂ ਜੇ ਸਾਡੇ ਮਨ ਨੂੰ ਰੋਗ ਲੱਗੇ ਹੋਏ ਨੇ, ਜੇ ਤਨ ਨੂੰ ਰੋਗ ਲੱਗਾ ਹੋਇਆ ਤੇ ਡਾਕਟਰ ਕੋਲ ਜਾਵਾਂਗੇ ਤੇ ਉਹ ਠੀਕ ਕਰ ਦੇਵੇਗਾ। ਤੇ ਸਾਡੇ ਮਨ ਨੂੰ ਵੀ ਸਾਧ ਸੰਗਤ ਜੀ ਰੋਗ ਲੱਗੇ ਹੋਏ ਨੇ। ਮਨ ਨੂੰ ਰੋਗ ਕਿਹੜੇ ਲੱਗਣੇ ਨੇ? ਮਨ ਨੂੰ ਰੋਗ ਲੱਗੇ ਨੇ ਵਿਕਾਰਾਂ ਦੇ, ਹਉਮੈ ਦੇ, ਹੰਕਾਰ ਦੇ, ਨਫ਼ਰਤਾਂ ਦੇ, ਈਰਖਾਵਾਂ ਦੇ, ਇਹਨਾਂ ਚੀਜ਼ਾਂ ਦੇ ਸਾਰੇ ਰੋਗ ਲੱਗੇ ਹੋਏ ਨੇ ਸਾਧ ਸੰਗਤ ਜੀ। ਤੇ ਸਾਹਿਬ ਕਹਿੰਦੇ ਇਹ ਰੋਗ ਜਿਹੜੇ ਆ, ਇਹ ਗੁਰੂ ਵੈਦ ਤੋਂ ਬਗੈਰ ਹੋਰ ਕੋਈ ਵੀ ਜਿਹੜਾ ਉਹ ਦੂਰ ਨਹੀਂ ਕਰ ਸਕਦਾ। ਹੁਣ ਮੰਨ ਲਓ ਜਿੱਥੇ ਅਸੀਂ ਸਰੀਰਕ ਸਰੀਰਕ ਬਿਮਾਰੀ ਦਾ, ਸਰੀਰਕ ਰੋਗ ਦਾ ਅਸੀਂ ਇਲਾਜ ਕਰਨ ਵਾਸਤੇ ਬਾਹਰੀ ਡਾਕਟਰ ਦੇ ਕੋਲ ਜਾਂਦੇ ਹਾਂ, ਉਹ ਸਾਡੇ ਸਰੀਰ ਦਾ ਜਿਹੜਾ ਰੋਗ ਹੈ ਉਹਦਾ ਇਲਾਜ ਕਰ ਦਿੰਦਾ ਹੈ। ਜੇ ਅਸੀਂ ਉਸ ਵੈਦ ਨੂੰ, ਡਾਕਟਰ ਨੂੰ ਜਾ ਕੇ ਕਹੀਏ ਕਿ ਮੇਰੇ ਅੰਦਰੋਂ ਹਉਮੈ ਦਾ ਰੋਗ ਬੜਾ ਲੱਗਾ ਹੋਇਆ ਹੈ ਮੈਨੂੰ, ਇਹ ਤੂੰ ਦੂਰ ਕਰ ਦੇ, ਇਹਦੀ ਦਵਾਈ ਦੇ ਦੇ, ਤੇ ਉਹਦੇ ਕੋਲੇ ਦਵਾਈ ਨਹੀਂ। ਡਾਕਟਰ ਆਖੇਗਾ ਮੇਰੇ ਕੋਲ ਇਸ ਚੀਜ਼ ਦਾ ਇਲਾਜ ਨਹੀਂ ਹੈਗਾ।
ਤੇ ਫਿਰ ਇਸ ਚੀਜ਼ ਦਾ ਇਲਾਜ ਕਿਸ ਦੇ ਕੋਲ ਹੈ? ਇਸ ਚੀਜ਼ ਦਾ ਇਲਾਜ ਹੈ ਗੁਰੂ ਦੇ ਕੋਲ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕਹਿੰਦੇ ਸਾਡਾ ਵੈਦ ਹੈ ਗੁਰੂ ਗੋਬਿੰਦ, ਜਿਹੜਾ ਗੁਰੂ ਗਿਆਨ ਹੈ, ਗੁਰੂ ਹੈ ਸਾਡਾ, ਉਹ ਵੈਦ ਹੈ। ਤੇ ਸਾਧ ਸੰਗਤ ਜੀ, ਜਦੋਂ ਗੁਰੂ ਦੇ ਕੋਲ ਆਵਾਂਗੇ ਤੇ ਸਾਡੇ ਰੋਗ ਫਿਰ ਦੂਰ ਹੋ ਜਾਣਗੇ। ਤੇ ਗੁਰੂ ਦਵਾਈ ਦਿੰਦਾ ਹੈ, ਜਿਵੇਂ ਡਾਕਟਰ ਸਾਨੂੰ ਦਵਾਈ ਦਿੰਦਾ ਹੈ, ਸਾਡਾ ਰੋਗ ਠੀਕ ਹੋ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਵੀ ਦਵਾਈ ਦਿੰਦਾ ਹੈ। ਗੁਰੂ ਦਵਾਈ ਕਾਹਦੀ ਦਿੰਦਾ ਹੈ? ਹਰ ਹਰ ਨਾਮ ਔਖਦ ਮੁਖ ਦੇਵੈ। ਔਖਦ ਅਰਥ ਹੁੰਦਾ ਦਵਾਈ। ਕਹਿੰਦੇ ਹਰੀ ਨਾਮ ਦੀ ਦਵਾਈ ਗੁਰੂ ਦਿੰਦਾ ਹੈ। ਤੇ ਜਦੋਂ ਫਿਰ ਗੁਰੂ ਹਰੀ ਨਾਮ ਦੀ ਦਵਾਈ ਦਿੰਦਾ ਹੈ ਤੇ ਇਸ ਤਰੀਕੇ ਦੇ ਨਾਲ ਸਾਡੇ ਅੰਦਰੋਂ ਜਿਹੜੇ ਦੁੱਖ ਨੇ, ਰੋਗ ਨੇ, ਇਹ ਨਿਕਲ ਜਾਂਦੇ ਨੇ। ਜਿਹੜੇ ਵਿਸ਼ੇ ਵਿਕਾਰਾਂ ਦੇ ਰੋਗ ਨੇ, ਹਉਮੈ ਦੇ ਰੋਗ ਨੇ, ਇਹ ਸਾਰੇ ਰੋਗ ਸਾਡੇ ਅੰਦਰੋਂ ਦੂਰ ਹੋ ਜਾਣਗੇ। ਤੇ ਸਾਧ ਸੰਗਤ ਜੀ, ਵੈਸੇ ਇਹ ਹਉਮੈ ਦਾ ਰੋਗ ਬੜਾ ਵੱਡਾ ਹੈ। ਬਾਹਰ ਕਿਸੇ ਕੋਲ ਜਾਈਏ ਉਹ ਸਾਡਾ ਰੋਗ ਠੀਕ ਨਹੀਂ ਕਰ ਸਕਦਾ। ਇਸ ਰੋਗ ਨੂੰ ਠੀਕ ਕਰਨਾ ਹੈ ਤੇ ਗੁਰੂ ਨੇ ਕਰਨਾ ਹੈ। ਗੁਰੂ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਦੇ ਕੇ ਤੇ ਸਾਡੇ ਅੰਦਰੋਂ ਇਹ ਹਉਮੈ ਦਾ ਰੋਗ ਦੂਰ ਕਰ ਦੇਣਾ ਹੈ। ਤੇ ਜਿੱਥੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ ਨਾ, ਫਿਰ ਜਿੱਥੇ ਗੁਰੂ ਦਾ ਨਾਮ ਹੈ ਉੱਥੇ ਹਉਮੈ ਖੜ ਨਹੀਂ ਸਕਦੀ। ਜਿੱਥੇ ਗੁਰੂ ਦਾ ਨਾਮ ਹੋਵੇਗਾ ਉੱਥੇ ਹਉਮੈ ਨਹੀਂ ਹੋਵੇਗੀ, ਤੇ ਜਿੱਥੇ ਹਉਮੈ ਹੋਵੇਗੀ ਉੱਥੇ ਗੁਰੂ ਦਾ ਨਾਮ ਨਹੀਂ ਹੋਵੇਗਾ, ਕਿਉਂਕਿ ਆਪਸ ਵਿੱਚ ਦੋਵੇਂ ਵਿਰੋਧੀ ਨੇ। ਸਾਹਿਬ ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਬਿਰਥਾ ਜਾਏ। ਕਹਿੰਦੇ ਹਉਮੈ ਦਾ ਤੇ ਨਾਮ ਦਾ ਵਿਰੋਧ ਹੈ। ਜਿੱਥੇ ਹਉਮੈ ਹੈ ਉੱਥੇ ਨਾਮ ਨਹੀਂ ਹੋ ਸਕਦਾ, ਤੇ ਜਿੱਥੇ ਗੁਰੂ ਪਰਮੇਸ਼ਰ ਦਾ ਨਾਮ ਹੈ ਉੱਥੇ ਹਉਮੈ ਨਹੀਂ ਟਿਕ ਸਕਦੀ, ਉੱਥੇ ਹਉਮੈ ਭੱਜ ਜਾਂਦੀ ਹੈ। ਤੇ ਸਾਧ ਸੰਗਤ ਜੀ, ਫਿਰ ਹਉਮੈ ਦੇ ਵਿੱਚ ਜਿਹੜਾ ਬੰਦਾ ਖੁੱਭਿਆ ਹੋਇਆ ਹੈ, ਡੁੱਬਿਆ ਹੋਇਆ ਹੈ, ਸਾਹਿਬ ਕਹਿੰਦੇ ਹਉਮੈ ਵਿੱਚ ਸੇਵਾ ਨਾ ਹੋਵੇ। ਹਉਮੈ ਦੇ ਵਿੱਚ ਮਨੁੱਖ ਸੇਵਾ ਨਹੀਂ ਕਰ ਸਕਦਾ, ਸਿਮਰਨ ਨਹੀਂ ਕਰ ਸਕਦਾ। ਤੇ ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਵੀ ਸਾਨੂੰ ਸਮਝਾ ਰਹੇ ਨੇ ਕਿ ਜਿਸ ਨੇ ਉਸ ਕਰਤਾ ਪੁਰਖ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਾਣ ਪਛਾਣ ਬਣਾ ਲਈ, ਉਹਦੇ ਅੰਦਰੋਂ ਹਉਮੈ ਦਾ ਰੋਗ ਦੂਰ ਹੋ ਜਾਵੇਗਾ, ਹਉਮੈ ਉਹਦੇ ਅੰਦਰੋਂ ਨਿਕਲ ਜਾਵੇਗੀ। ਤੇ ਸਾਧ ਸੰਗਤ ਜੀ, ਜਦੋਂ ਹਉਮੈ ਦੂਰ ਹੋ ਗਈ, ਕਰਤੇ ਪੁਰਖ ਦਾ ਨਾਮ ਜਪਿਆ, ਹਉਮੈ ਦੂਰ ਹੋ ਗਈ, ਤੇ ਫਿਰ ਕੰਤ ਮਾਲਕ ਪਰਮੇਸ਼ਰ ਹਿਰਦੇ ਵਿੱਚ ਆਣ ਕੇ ਵਸ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਹਉਮੈ ਜਾਈ ਤਾਂ ਕੰਤ ਸਮਾਈ। ਕਹਿੰਦੇ ਜਦੋਂ ਹਉਮੈ ਚਲੇ ਗਈ ਤੇ ਕੰਤ ਸਮਾ ਗਿਆ। ਕੰਤ ਦਾ ਅਰਥ ਹੁੰਦਾ ਖਸਮ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡਾ ਖਸਮ ਹੈ, ਸਾਡਾ ਪਤੀ ਹੈ, ਉਹ ਸਾਡੇ ਅੰਦਰ ਆਣ ਕੇ ਵਸ ਜਾਵੇਗਾ। ਤੇ ਜਦੋਂ ਉਹ ਵਸ ਗਿਆ, ਹਉਮੈ ਫਿਰ ਬਾਹਰ ਨਿਕਲ ਜਾਵੇਗੀ। ਤੇ ਜਿਤਨਾ ਚਿਰ ਉਸ ਮਾਲਕ ਦੇ ਨਾਲ ਜਾਣ ਪਛਾਣ ਨਹੀਂ, ਜਿੰਨਾ ਚਿਰ ਉਸ ਮਾਲਕ ਦੇ ਨਾਲ ਸਾਡੀ ਸੋਝੀ ਜਾਣ ਪਛਾਣ ਨਹੀਂ ਪਈ, ਜਿੰਨਾ ਚਿਰ ਸਾਨੂੰ ਉਹਦੇ ਬਾਰੇ ਸੋਝੀ ਨਹੀਂ, ਸੂਝ ਨਹੀਂ, ਓਨਾ ਚਿਰ ਮਨੁੱਖ ਹਉਮੈ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ। ਹਉਮੈ ਹੰਕਾਰ ਦੇ ਵਿੱਚ ਆਪਣਾ ਜੀਵਨ ਜਿਹੜਾ ਅਜਾਈਂ ਗਵਾਉਂਦਾ ਹੈ। ਤੇ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਜਿਸ ਮਨੁੱਖ ਦੇ ਹਿਰਦੇ ਵਿੱਚ ਮਾਲਕ ਦਾ ਨਾਮ ਆ ਗਿਆ, ਉਹਦੇ ਅੰਦਰੋਂ ਹਉਮੈ ਦੂਰ ਹੋ ਜਾਵੇਗੀ। ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਕਹਿੰਦੇ ਹੇ ਨਾਨਕ, ਇਸ ਗੱਲ ਨੂੰ ਸੱਚੀ ਕਰਕੇ ਮੰਨ ਕਿ ਉਹ ਮਨੁੱਖ ਮੁਕਤ ਹੋ ਗਿਆ। ਹੁਣ ਵੇਖੋ ਸਾਧ ਸੰਗਤ ਜੀ, ਮੁਕਤ ਹੋਣਾ ਕਿਤੋਂ ਹੈ? ਮੁਕਤ ਹੋਣਾ ਹੈ ਵਿਕਾਰਾਂ ਤੋਂ, ਮੁਕਤ ਹੋਣਾ ਸੀ ਹਉਮੈ ਵਾਲੇ ਰੋਗ ਤੋਂ। ਤੇ ਹਉਮੈ ਵਾਲੇ ਰੋਗ ਤੋਂ ਉਹ ਮੁਕਤ ਹੋਇਆ ਜਿਹਨੇ ਕਰਤਾ ਰਾਮ ਪਛਾਣ, ਉਸ ਕਰਤੇ ਹੋਏ ਰਾਮ ਪਰਮੇਸ਼ਰ ਨੂੰ ਪਛਾਣ ਲਿਆ ਕਿ ਉਹ ਮਾਲਕ ਘਟਾਂ ਘਟਾਂ ਦੇ ਵਿੱਚ ਹਰ ਪਾਸੇ ਜਿੱਥੇ ਵੀ ਅਸੀਂ ਜਾਂਦੇ ਹਾਂ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸ ਰਿਹਾ ਹੈ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਫਤਿਹ ਕਰੋ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।